ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ YouTube channel Gill Dress Designer ਦੇ ਵਿੱਚ। ਸਭ ਤੋਂ ਪਹਿਲਾਂ ਤੁਹਾਨੂੰ ਮੈਂ ਆਪਣੇ ਬਾਰੇ ਦੱਸ ਦਿਆਂ ਵੀ ਜਿਹੜਾ ਮੇਰਾ ਪਿੰਡ ਆ ਉਹ ਪਿੰਡ ਸਿਵੀਆਂ, ਜ਼ਿਲ੍ਹਾ ਬਠਿੰਡਾ, ਪੰਜਾਬ ਦਾ ਰਹਿਣ ਵਾਲਾ। ਅਤੇ ਬਹੁਤ ਸਾਰੀਆਂ ਭੈਣਾਂ ਇੰਡੀਆ ਦੇ ਵਿੱਚ ਬੈਠ ਕੇ ਦੇਖਦੀਆਂ ਅਤੇ ਬਹੁਤ ਸਾਰੀਆਂ ਭੈਣਾਂ ਬਾਹਰਲੀਆਂ ਕੰਟਰੀਆਂ ਦੇ ਵਿੱਚ ਬੈਠ ਕੇ ਵੇਖਦੀਆਂ ਅਤੇ ਬਹੁਤ ਹੀ ਸਾਰਾ ਪਿਆਰ ਭੇਜਦੀਆਂ। ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਅਤੇ ਬਾਕੀ ਜੇ ਕਿਸੇ ਵੀ ਭੈਣ ਨੇ ਬਾਹਰਲੀ ਕੰਟਰੀ ਦੇ ਵਿੱਚ ਕੱਪੜੇ ਮੰਗਵਾਉਣੇ ਆ ਸਿਲਾਈ ਕਰਵਾ ਕੇ, ਹੈ ਨਾ, ਭਾਵੇਂ ਲੇਡੀਜ਼ ਜਾਂ ਜੈਂਟਸ, ਤਾਂ ਉਹ ਤੁਸੀਂ ਫੋਨ ਦੇ ਉੱਪਰ ਨਾਪ ਲਿਖਵਾ ਕੇ ਮੰਗਵਾ ਸਕਦੇ ਹੋ। ਅਤੇ ਜੇ ਕੋਈ ਕੈਨੇਡਾ ਦੇ ਵਿੱਚ ਹੈਗੇ ਆ, ਉੱਥੇ ਲੇਡੀ ਸੂਟਾਂ ਦੇ ਵਾਸਤੇ ਤੁਹਾਨੂੰ ਮੈਂ ਪਹਿਲਾਂ ਵੀ ਕਈ ਵਾਰੀ ਦੱਸਿਆ ਹੈ ਨਾ, ਤਾਂ ਮੇਰੀ ਭੈਣ ਹੈਗੀ ਆ, ਤੁਸੀਂ ਉਹਦਾ ਨੰਬਰ ਲੈ ਕੇ ਉਹਨਾਂ ਤੋਂ ਸਿਲਾਈ ਦੇ ਆਪਦੇ ਕੱਪੜੇ ਕਰਵਾ ਸਕਦੇ ਹੋ। ਅਤੇ ਜੇ ਜੈਂਟਸ ਕੱਪੜੇ ਸਿਲਾਈ ਕਰਵਾਉਣੇ ਆ, ਉਹ ਤੁਸੀਂ ਮੇਰੇ ਤੋਂ ਨੰਬਰ ਅਤੇ ਆਪਦੇ 'ਤੇ ਫੋਟੋ ਮੰਗਵਾ ਲਿਆ ਕਰੋ ਰੰਗਾਂ ਦੀਆਂ, ਹੈ ਨਾ। ਸਾਰੇ ਤਰ੍ਹਾਂ ਦੇ ਰੰਗ ਪਏ ਹੀ ਹੁੰਦੇ ਆ ਤਕਰੀਬਨ, ਕੁੜਤੇ ਪਜਾਮਿਆਂ ਦੇ, ਪੈਂਟਾਂ ਸ਼ਰਟਾਂ ਦੇ ਹੁੰਦੇ ਆ। ਜੇ ਪੱਗਾਂ ਮੰਗਾਉਣੀਆਂ ਨਾਲ ਪੱਗਾਂ ਵੀ ਭੇਜ ਦੇਣ, ਪੱਗਾਂ ਦੇ ਵੀ ਇੱਕ ਵਾਰੀ ਦਿਖਾ ਦਿਓ। ਸਾਰੇ ਰੰਗਾਂ ਦੀਆਂ ਪੱਗਾਂ ਆਪਣੇ ਕੋਲ ਹੁੰਦੀਆਂ, ਪੱਕਾ ਰੰਗ ਹੋਊਗਾ ਪੂਰਾ, ਪੂਰੀ ਫੁੱਲ ਗਾਰੰਟੀ ਹੁੰਦੀ ਰੰਗ ਦੀ, ਫਿੱਟਣ ਫੁੱਟਣ ਦੀ ਪੂਰੀ ਵਧੀਆ ਕੱਪੜਾ ਹੋਊਗਾ। ਭਾਵੇਂ ਇੰਡੀਆ ਦੇ ਵਿੱਚ ਕਿਸੇ ਵੀ ਕੋਨੇ ਦੇ ਵਿੱਚ ਬੈਠੇ ਹੋ, ਤੁਸੀਂ ਪੱਗ ਮੰਗਵਾਉਣੀ ਚਾਹੁੰਦੇ ਹੋ, ਹੈ ਨਾ, ਜਾਂ ਕੁੜਤਾ ਪਜਾਮਾ ਮੰਗਵਾਉਣਾ ਚਾਹੁੰਦੇ ਹੋ, ਤਾਂ ਘਰੇ ਬੈਠੇ ਨੂੰ ਹਾਜ਼ਰ ਹੋ ਜਾਊਗਾ। ਨਾਪ ਤੁਸੀਂ ਫੋਨ 'ਤੇ ਲਿਖਵਾ ਦਿਆ ਕਰੋ। ਗਰਮੀਆਂ ਵਾਲਾ ਕੁੜਤੇ ਪਜਾਮੇ ਨੋਰਮਲ ਰੇਂਜ ਆ ਸੌ ਰੁਪਏ ਮੀਟਰ ਆ, ਠੀਕ ਆ। ਜਿੰਨਾ ਤੁਹਾਡੇ ਕੱਪੜਾ ਲੱਗੂ ਉਨਾ ਕੱਪੜਾ ਕੱਟ ਕੇ ਆਪਾਂ ਬਣਾ ਕੇ ਭੇਜ ਦਿਆਂਗੇ। ਅਤੇ ਅੱਜ ਜਿਹੜਾ ਆਪਾਂ ਟੌਪਿਕ ਲੈ ਕੇ ਆਏ ਹਾਂ, ਮੈਂ ਉਹੀ ਟੌਪਿਕ ਲੈਤਾ ਵੀ ਤੁਸੀਂ ਨਾਪ ਲੈਣਾ ਕਿਵੇਂ ਹੈ ਨਾ। ਤਾਂ ਜਿਹੜਾ ਇਹ ਕੁੜਤਾ ਉਹ ਬਾਲ ਵਾਲਾ ਗਾ, ਆਹ ਵਾਲਾ, ਇਹ ਬਾਲ ਵਾਲਾ ਕਹਿੰਦੇ ਇਹਨੂੰ, ਅਤੇ ਜਿਹੜਾ ਮੇਰੇ ਪਾਇਆ ਇਹਨੂੰ ਫੱਟੀ ਵਾਲਾ ਕਹਿੰਦੇ ਆ। ਜੇ ਕਿਸੇ ਭੈਣ ਨੇ ਆਹ ਸੂਟ ਕੱਟਣਾ ਘਰੇ ਤਾਂ ਧਿਆਨ ਦੇ ਨਾਲ ਦੇਖਿਓ ਪਹਿਲਾਂ ਵੀਡੀਓ, ਫਿਰ ਕੱਟਣਾ। ਅਤੇ ਆਹ ਦੇਖੋ, ਜੇ ਮੈਂ ਤੁਹਾਨੂੰ ਕਹਿਣਾ ਨਾ ਬਾਂਹ ਨੂੰ ਖਿੱਚ ਕੇ ਨਾ ਚੜਾਇਆ ਕਰੋ, ਆਹ ਬਾਂਹ ਖਿੱਚ ਕੇ ਚੜਾਈ ਹੋਈ ਨਾ ਕਿੰਨੀ ਬੁਰੀ ਲੱਗਦੀ ਹੈ। ਇਹੀ ਬਾਂਹ ਜੇ ਢਿੱਲੀ ਛੱਡ ਕੇ ਚੜਾਉਂਗੇ ਤਾਂ ਮੋਢਾ ਸਫਾਈ ਆਊਗੀ ਇੱਥੇ। ਆਹ ਮੋਢੇ ਨੂੰ ਛੋਟਾ ਰੱਖਿਆ ਕਰੋ, ਇੱਧਰਲੇ ਨੂੰ, ਇਸ ਮੋਢੇ ਨੂੰ, ਭਾਵੇਂ ਲੇਡੀ ਸੂਟ ਆ ਭਾਵੇਂ ਕੁੜਤਾ ਆ, ਇਹਨੂੰ ਢਿੱਲਾ ਰੱਖਿਆ ਕਰੋ, ਇਹਨੂੰ ਵੱਡਾ ਰੱਖ ਲਿਆ ਕਰੋ। ਢਿੱਲਾ ਛੱਡ ਕੇ ਮਾੜਾ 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 ਢਿੱਲਾ ਛੱਡ ਕੇ ਚੜਾਇਆ ਕਰੋ, ਫਿਰ ਦੇਖੋ ਕਿੰਨੀ ਵਧੀਆ ਸਫਾਈ ਆਊਗੀ। ਤੁਸੀਂ ਇਹਨੂੰ ਖਿੱਚ ਲੈਂਦੇ ਹੋ, ਫਿਰ ਸਫਾਈ ਨਹੀਂ ਆਉਂਦੀ ਉਹ ਚੀਜ਼ ਦੀ। ਤਾਂ ਲਾਜ਼ਮੀ ਇਹ ਚੀਜ਼ ਦਾ ਧਿਆਨ ਰੱਖਣਾ, ਜਦੋਂ ਵੀ ਕਿਸੇ ਭੈਣ ਨੇ ਕੁੜਤਾ ਜਾਂ ਲੇਡੀ ਸੂਟ ਦੀਆਂ ਬਾਹਾਂ ਚੜਾਉਣੀਆਂ, ਮੋਢਾ ਛੋਟਾ ਰੱਖਿਆ ਕਰੋ ਕੁੜਤੀ ਵਾਲਾ, ਨਾ ਕਿ ਬਾਹਾਂ ਵਾਲਾ। ਬਾਂਹ ਨੂੰ ਤਾਂ ਭੋਰਾ ਵੀ ਨਹੀਂ ਖਿੱਚਣਾ ਹੁੰਦਾ ਆਪਾਂ ਨੇ। ਅਤੇ ਆਹ ਲਓ, ਹੁਣ ਆਪਾਂ ਮਿਣਾਂਗੇ ਲੰਬਾਈ। ਇਹਨਾਂ ਦੀ ਲੰਬਾਈ ਹੈਗੀ ਇਹਨਾਂ ਦੀ ਲਗਭਗ ਸਾਢੇ ਬਿਆਲੀ। ਪਹਿਲਾਂ ਲੰਬਾਈ ਮਿਣਾਂਗੇ ਆਪਾਂ, ਇੱਥੇ ਲਿਖਾਂਗੇ ਲੰਬਾਈ ਸਾਢੇ ਬਿਆਲੀ, ਠੀਕ ਆ। ਉਸ ਤੋਂ ਬਾਅਦ ਇਹਨਾਂ ਦੀ ਬਾਂਹ ਅੱਧੀ ਕਰਨੀ। ਹੁਣ ਅੱਧੀ ਬਾਂਹ ਦਾ ਅੰਦਾਜ਼ਾ ਹੋ ਜਾਂਦਾ ਗਾ ਵੀ ਸਿਆਣੇ ਬੰਦੇ ਦੀ ਬਾਂਹ ਅੱਧੀ ਸਾਢੇ ਕੁ ਦਸ, ਗਿਆਰਾਂ ਇੰਚ ਬਹੁਤ ਆ। ਆਪਾਂ ਇੱਥੇ ਲਿਖਾਂਗੇ ਗਿਆਰਾਂ, ਤਾਂ ਮੂਹਰੀ ਪੰਦਰਾਂ ਕੁ ਇੰਚ ਬਹੁਤ ਆ, ਠੀਕ ਆ। ਅੱਧੀ ਬਾਂਹ ਦਾ ਨਾਪ ਨਹੀਂ, ਉਹ ਆਪ ਆਪਾਂ ਬਣਾ ਲਾਂਗੇ। ਹੁਣ ਤੀਰਾ ਕਿਵੇਂ ਮਿਣਨਾ, ਐਂ ਮਿਣਿਆ ਕਰੋ। ਜੇ ਬੰਦੇ ਦੇ ਪਾਏ ਵੇ ਦੀ ਮਿਣਨਾ, ਫਿਰ ਪਿੱਛੇ ਦੀ ਮਿਣਿਆ ਕਰੋ। ਜੇ ਕਿਸੇ ਭੈਣ ਨੇ ਬੈਂਡ ਵਾਲਾ ਸੂਟ ਬਣਵਾਉਣਾ ਹੁੰਦਾ, ਐਂ ਇੱਥੋਂ ਬੰਦ ਹੁੰਦਾ ਜਿਹੜਾ, ਉਹਨਾਂ ਤੀਰਾ ਕਾਫੀ ਵੱਡਾ ਹੁੰਦਾ, ਇੱਥੋਂ ਪਿੱਛੇ ਦੀ ਮਿਣਿਆ ਕਰੋ, ਇੱਥੋਂ ਜਿੱਥੇ ਮੋਢੇ ਖੜ੍ਹਦੇ ਆ। ਲਾਜ਼ਮੀ ਜੇ ਤੁਸੀਂ ਤੀਰਾ ਛੋਟਾ ਰੱਖਤਾ ਤਾਂ ਉਹ ਫਸ ਜੂਗਾ ਸੂਟ। ਇਹ ਮੈਂ ਕਈ ਵਾਰੀ ਵੀਡੀਓ ਇੱਥੇ ਬਣਾ ਵੀ ਚੁੱਕਿਆ। ਜਦੋਂ ਵੀ ਕਿਸੇ ਭੈਣ ਨੇ ਬੈਂਡ ਵਾਲਾ ਕੁੜਤਾ ਕੱਟਣਾ ਤਾਂ ਤੀਰਾ ਕਾਫੀ ਜ਼ਿਆਦਾ ਵੱਡਾ ਕਰਨਾ। ਇੱਥੇ ਲਿਖਾਂਗੇ ਆਪਾਂ ਤੀਰਾ ਉੱਨੀ ਇੰਚ। ਇਸ ਤੋਂ ਬਾਅਦ ਮੋਢਾ ਮਿਣ ਲਾਂਗੇ ਆਪਾਂ ਜੀ। ਆਹ ਦੇਖੋ, ਨਾਰਮਲ ਬਾਈ ਮੋਢਾ ਇਹਨਾਂ ਦਾ, ਇੱਥੇ ਲਿਖਾਂਗੇ ਗਿਆਰਾਂ ਦੂਣਾ ਬਾਈ। ਗੀਜੇ ਕਿੰਨੇ ਆ ਉਹ ਵੀ ਚੈੱਕ ਕਰ ਲਿਆ ਕਰੋ, ਜੇ ਕੱਛ ਵਗੈਰਾ ਜੇ ਹੁੰਦੀ ਹੈ ਤਾਂ ਉਹ ਵੀ ਦੇਖ ਲਿਆ ਕਰੋ, ਹਨਾ। ਗੀਜਾ ਇੱਕ ਇਹਨਾਂ ਦੇ, ਆਪਾਂ ਇੱਥੇ ਲਿਖਾਂਗੇ ਇੱਕ ਗੀਜਾ। ਉਸ ਤੋਂ ਬਾਅਦ ਗਲਾ ਯਾਨੀ ਕਿ ਕਾਲਰ ਕਿੰਨਾ ਗਾ ਇਹਨਾਂ ਦੇ, ਲਗਭਗ ਸੋਲਾਂ ਇੰਚ ਲੱਗੂ ਕਾਲਰ। ਲਓ ਜੀ, ਜਿਹੜੇ ਕੋਈ ਟੇਲਰ ਮਾਸਟਰ ਮੇਰੀ ਵੀਡੀਓ ਦੇਖਦੇ ਭਰਾ ਹਨਾ, ਕਾਲਰ ਕਫ ਵਧੀਆ ਨਹੀਂ ਮਿਲਦੇ, ਉਹ ਮੇਰੇ ਤੋਂ ਫੋਨ ਕਰਕੇ ਨੰਬਰ ਤੁਸੀਂ ਕਾਲਰ ਕਫ ਵਾਲੇ ਦਾ ਲੈ ਸਕਦੇ ਹੋ ਵਧੀਆ, ਜੇ ਕਿਸੇ ਨੇ ਮੰਗਵਾਉਣਾ ਚਾਹੁੰਦਾ ਹਨਾ। ਸ਼ੌਂਕ ਆ ਜਿਹੜੇ ਭਰਾ ਨੂੰ ਕੰਮ ਕਰਨ ਦਾ। ਜੇ ਕਿਸੇ ਵੀ ਭਰਾ ਨੇ ਟੇਲਰ ਮਾਸਟਰ ਮੇਰੀ ਵੀਡੀਓ ਦੇਖਦਾ, ਉਹਨਾਂ ਨੂੰ ਕਾਲਰ ਕਫ ਵਧੀਆ ਨਹੀਂ ਮਿਲਦੇ, ਤਾਂ ਮੇਰੇ ਤੋਂ ਨੰਬਰ ਲੈ ਕੇ ਤੁਸੀਂ ਸਾਰਾ ਸਮਾਨ ਮੰਗਵਾ ਸਕਦੇ ਹੋ। ਮੰਨ ਲਓ ਹੁਣ ਆਪਾਂ ਇੱਥੋਂ ਘੇਰਾ ਮਿਣਨਾ ਇਹਦਾ, ਨਾ ਕਿ ਇੱਥੋਂ ਕੁਛ ਨਹੀਂ ਛੇੜਨਾ, ਇੱਥੋਂ ਮਿਣਨਾ ਘੇਰਾ ਕਿੰਨਾ ਗਾ, ਐਂ ਨਾ ਖਿੱਚਣਾ ਨਾ ਲੈਣਾ। ਕਿੰਨਾ ਘੇਰਾ? ਸਤਾਈ। ਇੱਥੇ ਆਪਾਂ ਲਿਖਾਂਗੇ ਸਤਾਈ ਘੇਰਾ। ਜਮਾ ਸੌਖਾ ਕੁੜਤਾ ਹੁੰਦਾ, ਅੱਗੇ ਵਲ ਹੁੰਦਾ, ਦੋ ਪਿੱਛੇ ਵਲ ਹੁੰਦੇ ਆ। ਆਪਾਂ ਇਹਦੀ ਵੀਡੀਓ ਕਟਾਈ ਦੀ ਪਾ ਦਿਆਂਗੇ। ਜੇ ਤੁਸੀਂ ਕਮੈਂਟ ਬਾਕਸ ਦੇ ਵਿੱਚ ਆ ਕੇ ਕਮੈਂਟ ਕਰਕੇ ਮੈਨੂੰ ਦੱਸ ਦਿਓ ਵੀ ਬਾਈ ਅਸੀਂ ਕੁੜਤਾ ਸਿਉਣਾ, ਤਾਂ ਜਿਹੜੇ ਵਲ ਪੈਂਦੇ ਹੁੰਦੇ ਇੱਕ ਇੱਧਰ ਨੂੰ ਪੈਂਦਾ, ਇੱਕ ਇੱਧਰ ਨੂੰ, ਇਹ ਚੀਜ਼ ਦਾ ਧਿਆਨ ਰੱਖਣਾ, ਵਲ ਪਾਉਣ ਵੇਲੇ ਭੁਲੇਖਾ ਲੱਗ ਜਾਂਦਾ ਨਾ। ਲਓ ਜੀ, ਸਾਰਾ ਹੋ ਗਿਆ ਇਹਦਾ। ਫਰੰਟ ਮਿਣਨ ਵਾਲਾ ਰਹਿ ਗਿਆ। ਫਰੰਟ ਕਿਵੇਂ ਮਿਣਨਾ? ਆਹ ਜਿਹੜੀ ਫੱਟੀ ਹੁੰਦੀ ਹੈ ਇਹ ਕਿਸੇ ਅਣਜਾਣ ਬੰਦੇ ਦਾ ਬਣਿਆ ਹੋਇਆ, ਆਪਾਂ ਤਾਂ ਹੋਰ ਹਿਸਾਬ ਨਾਲ ਬਣਾਵਾਂਗੇ ਪੂਰੀ ਸਫਾਈ ਨਾਲ। ਇੱਥੋਂ ਫੱਟੀ ਤੋਂ ਫਰੰਟ ਹੁੰਦਾ ਨਾ ਦਸ ਕੁ ਇੰਚ ਬਹੁਤ ਆ ਫਰੰਟ, ਇੱਥੇ ਆਪਾਂ ਲਿਖਾਂਗੇ ਦਸ ਇੰਚ। ਠੀਕ ਆ। ਲੰਬਾਈ ਹੋ ਗਈ, ਬਾਂਹ ਹੋ ਗਈ, ਤੀਰਾ ਹੋ ਗਿਆ, ਘੇਰਾ ਹੋ ਗਿਆ, ਫਰੰਟ ਹੋ ਗਿਆ, ਮੋਢਾ ਹੋ ਗਿਆ। ਗੀਜਾ ਕਿੰਨੇ? ਇੱਕ, ਤੇ ਕਾਲਰ ਗਲਾ ਕਿੰਨਾ? ਉਹ ਹੈਗਾ ਸੋਲਾਂ ਸਾਢੇ। ਕਿਸੇ ਵੀ ਚੀਜ਼ ਦੀ ਨਾ ਸਮਝ ਆਵੇ ਤਾਂ ਕਮੈਂਟ ਬਾਕਸ ਦੇ ਵਿੱਚ ਜਾ ਕੇ ਕਮੈਂਟ ਕਰਕੇ ਪੁੱਛ ਲਿਆ ਕਰੋ ਵੀ ਬਾਈ ਸਾਨੂੰ ਆਹ ਚੀਜ਼ ਦੀ ਸਮਝ ਨਹੀਂ ਆਈ। ਤੇ ਜਿਹੜੀਆਂ ਭੈਣਾਂ ਜਾਂ ਕੋਈ ਭਰਾ ਮੇਰੇ ਨਵੇਂ ਆ ਚੈਨਲ ਤੇ ਬਿਲਕੁਲ, ਉਹ ਚੈਨਲ ਨੂੰ ਸਬਸਕ੍ਰਾਈਬ ਕਰਕੇ ਘੰਟੀ ਨੂੰ ਵਜਾ ਕੇ ਆਲ ਵਾਲੇ ਬਟਨ ਤੇ ਸੈੱਟ ਕਰਕੇ ਰੱਖ ਲਓ, ਤਾਂ ਕਿ ਜਦੋਂ ਵੀ ਮੈਂ ਵੀਡੀਓ ਪਾਵਾਂ ਤੁਹਾਡੇ ਕੋਲ ਨਾਲ ਦੀ ਨਾਲ ਵੀਡੀਓ ਆ ਜਾਇਆ ਕਰੇ। ਠੀਕ ਆ। ਤੇ ਬਾਕੀ ਜਿਹੜੇ ਆਪਾਂ ਨੂੰ ਇਸ ਤਰ੍ਹਾਂ ਨਹੀਂ ਕਰਨਾ ਆਉਂਦਾ, ਉਹ ਮੇਰੇ WhatsApp ਦੇ ਉੱਪਰ ਹੈਲੋ ਹਾਈ ਲਿਖ ਕੇ ਭੇਜ ਦਿਆ ਕਰੋ, ਤਾਂ ਕਿ ਤੁਹਾਡੇ ਕੋਲ ਦੋਨੇ ਚੈਨਲ, ਆਪਣੇ ਦੋ ਚੈਨਲ ਹਨ, ਤਾਂ ਦੋਨੇ ਚੈਨਲਾਂ ਦੀ ਵੀਡੀਓ ਆਉਣ ਲੱਗ ਜਾਣ। ਠੀਕ ਆ ਜੀ। ਬਾਕੀ ਮਿਲਦੇ ਆ ਕੋਈ ਨਵੀਂ ਵੀਡੀਓ ਲੈ ਕੇ। ਧੰਨਵਾਦ, ਸਤਿ ਸ੍ਰੀ ਅਕਾਲ।